ਸਤਿ ਸ਼੍ਰੀ ਅਕਾਲ ਜੀ, ਮੈਂ ਰਾਹੁਲ, ਡਿਪਟੀ ਕਮਿਸ਼ਨਰ ਤਰਨ ਤਾਰਨ, ਜ਼ਿਲ੍ਹੇ ਦੇ ਸਭੀ ਵਾਸੀਆਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਕਿ ਇਸ ਔਖ ਦੀ ਘੜੀ ਦੇ ਵਿੱਚ ਆਪਾਂ ਕਿਸੇ ਵੀ ਪ੍ਰਕਾਰ ਦੇ ਵਸਤੂਆਂ ਦੀ, ਚਾਹੇ ਖਾଦ୍य ਪਦਾਰਥ ਹੋਣ, ਚਾਹੇ ਤੇਲ ਹੋਣ, ਚਾਹੇ ਕੈਸ਼ ਹੋਣ, ਉਸ ਦੀ ਜਮਾਖੋਰੀ ਨੂੰ ਬੜ੍ਹਾਵਾ ਨਾ ਦਈਏ। ਸਪਾ- ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੇ ਕੋਲ ਤੇ ਸਾਡੇ ਡਿਸਟ੍ਰਿਕਟ ਦੇ ਵਿੱਚ ਅ, ਪਰਯਾਪਤ ਅ, ਮਾਤਰਾ ਦੇ ਵਿੱਚ ਆਪਣੇ ਫੂਡ ਦੇ, ਆਪਣੇ ਫਿਊਲ ਦੇ, ਆਪਣੇ ਕੈਸ਼ ਦੇ ਰਿਜ਼ਰਵਸ ਪਰਯਾਪਤ ਮਾਤਰਾ ਦੇ ਵਿੱਚ ਹੈ, ਜੋ ਕਿ ਕਿਸੇ ਵੀ ਪ੍ਰਕਾਰ ਦੀ ਆਪਣੀ ਅ, ਵਿਪਦਾ ਨੂੰ ਝੇਲਣ ਲਈ ਸਮਰੱਥ ਹਨ। ਤੇ ਲੋਕਾਂ ਨੂੰ ਇੱਕ ਆਵਾਹਨ ਹੈ ਮੀਡੀਆ ਰਾਹੀਂ ਤੇ ਅ, ਮੇਰੇ ਬਾਕੀ ਆਫੀਸਰਸ ਰਾਹੀਂ ਕਿ ਆਪਾਂ ਵੀ ਕਿਸੇ ਪ੍ਰਕਾਰ ਦੀ ਜਮਾਖੋਰੀ ਤੋਂ ਬਚੀਏ। ਜੇ ਕੋਈ ਆਪ ਜੀ ਨੂੰ ਧਿਆਨ ਵਿੱਚ ਆਂਦਾ ਹੈ ਕਿ ਕੋਈ ਜਮਾਖੋਰੀ ਕਰ ਰਿਹਾ ਹੈ ਜਾਂ ਕੋਈ ਕਾਲਾ ਬਾਜ਼ਾਰੀ ਕਰ ਰਿਹਾ ਹੈ, ਤੇ ਇਮੀਡੀਏਟਲੀ ਇੱਕ ਇੱਕ ਦੋ ਤੇ ਕਾਲ ਕੀਤਾ ਜਾਵੇ ਤੇ ਪੁਲਿਸ ਨੂੰ ਤੇ ਸਾਨੂੰ ਸੂਚਿਤ ਕੀਤਾ ਜਾਵੇ ਕਿ ਕੋਈ ਵੀ ਐਸੈਂਸ਼ੀਅਲ ਆਈਟਮਸ ਦੀ ਜਮਾਖੋਰੀ ਦੇ ਵਿੱਚ ਲੱਗਿਆ ਹੋਇਆ ਹੈ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਾਨੂੰਨ ਮੁਤਾਬਿਕ ਕੀਤੀ ਜਾਏਗੀ। ਧੰਨਵਾਦ।